ਅਸੀਂ ਤਾਂ ਅੱਜ ਵੀ ਮੰਗ ਕਰਦੇ ਤੁਹਾਡੇ ਥਰੂ, ਸਾਨੂੰ ਦੱਸ ਤਾਂ ਦਿਓ Sunil Jakhar ਜੀ ਵੀ ਇਸ ਦੇਸ਼ ਦੇ ਕਿਹੜੇ ਕਾਨੂੰਨ ਦੇ ਤਹਿਤ ਨੈਸ਼ਨਲ ਹਾਈਵੇ ਦੇ ਉੱਤੇ ਦੀਵਾਰ ਕੱਢੀ ਜਾ ਸਕਦੀ ਆ। ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ ਨੇ, ਜਿਹੜੀ ਉਹਨਾਂ ਨੇ ਕੱਲ੍ਹ ਪਰਸੋਂ ਪ੍ਰੈਸ ਕਾਨਫਰੰਸ ਕੀਤੀ ਆ, ਜੋ ਕੁਝ ਉਹ ਬੋਲ ਕੇ ਗਏ ਨੇ ਵੀ ਜਿਵੇਂ ਜਿਵੇਂ ਹੁਣ ਪੂਰੇ ਦੇਸ਼ ਦੇ ਵਿੱਚ ਭਾਜਪਾ ਨੂੰ ਜੋ ਕੁਝ ਉਹਨਾਂ ਨੇ ਜ਼ੁਲਮ ਢਾਏ ਆ ਸਾਡੇ ਨਾਲ ਪੂਰੇ 13 ਫਰਵਰੀ ਤੋਂ ਬਾਅਦ, ਉਹ ਜਦੋਂ ਅਸੀਂ ਸਾਰੀ ਦੁਨੀਆ 'ਚ ਗੱਲ ਲੈ ਕੇ ਗਏ, ਅੱਜ ਤੁਹਾਡੇ ਸਾਹਮਣੇ ਵੀ ਕਹਿੰਦੇ ਆ, ਨਾ ਕਿਸੇ ਪਾਰਟੀ ਦਾ ਸਮਰਥਨ ਕਰਦੇ ਆ, ਨਾ ਕਿਸੇ ਨੂੰ ਕਹਿੰਦੇ ਵੀ ਫਲਾਣੇ ਨੂੰ ਵੋਟ ਪਾਓ ਤੇ ਫਲਾਣੇ ਨੂੰ ਵੋਟ ਨਾ ਪਾਓ। ਅਸੀਂ ਤਾਂ ਇਹ ਦੱਸਦੇ ਆ ਵੀ ਪਿਛਲੇ 10 ਸਾਲਾਂ ਵਿੱਚ ਮੋਦੀ ਸਰਕਾਰ ਨੇ ਵੀ ਕਿਹੜਾ ਕੰਮ ਕੀਤਾ ਵਾ। ਜਿਹੜੀ ਸਰਕਾਰ ਦਾਅਵਾ ਕਰਦੀ ਆ ਵੀ ਅਸੀਂ ਕਿਸਾਨਾਂ ਵਾਸਤੇ ਆਹ ਆਹ ਕੀਤਾ, ਜਦੋਂ ਮੋਦੀ ਸਾਹਿਬ ਆਏ ਉਹਨਾਂ ਦਾ ਇਹ ਵਾਅਦਾ ਸੀ ਵੀ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ C250 ਦੇ ਅਨੁਸਾਰ ਫਸਲਾਂ ਦੇ ਭਾਅ ਦੇਵਾਂਗੇ। ਦੂਜੀ ਟਰਮ ਦੇ ਵਿੱਚ ਆਮਦਨ ਦੁੱਗਣੀ ਕਰਨ ਦਾ ਉਹਨਾਂ ਦਾ ਵਾਅਦਾ ਸੀ। ਜਿਹੜੀ ਚਿੱਠੀ ਲਿਖੀ ਸੀ ਕਿਸਾਨ ਲੀਡਰਾਂ ਨੂੰ, ਉਹਦੇ 'ਚ MSP legal guarantee ਕਾਨੂੰਨ ਬਣਾਉਣ ਦਾ ਵਾਅਦਾ ਸੀ। ਬਿਜਲੀ ਬਿੱਲ ਕਹਿੰਦੇ ਸੀ ਖਪਤਕਾਰਾਂ ਨੂੰ ਪੁੱਛ ਕੇ ਬਾਅਦ 'ਚ ਲਿਆਂਦਾ ਜਾਊ, ਪਰ ਹੁਣ ਉਹ ਬਿਜਲੀ ਬਿੱਲ ਬਣਾ ਦਿੱਤਾ ਗਿਆ ਜਿਹੜਾ ਨਿੱਜੀਕਰਨ ਦਾ ਹੈਗਾ। ਤੋ ਅਸੀਂ ਤਾਂ ਦੇਸ਼ ਸਾਹਮਣੇ ਜਾਂ ਲਖੀਮਪੁਰ ਖੀਰੀ ਕਾਂਡ ਦਾ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ, ਉਹ ਗੱਲਾਂ ਅਸੀਂ ਦੇਸ਼ ਦੇ ਸਾਹਮਣੇ ਰੱਖੀਆਂ ਔਰ ਅੰਦੋਲਨ ਸ਼ੁਰੂ ਕੀਤਾ ਹੈਗਾ। ਔਰ ਅੰਦੋਲਨ ਦੇ ਵਿੱਚ ਜਿਵੇਂ ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਜਿਵੇਂ ਨੈਸ਼ਨਲ ਹਾਈਵੇ ਦੇ ਉੱਤੇ ਬੈਰੀਕੇਟਿੰਗ ਕੀਤੀ ਆ, ਜਿਵੇਂ ਉੱਤੇ ਦੀਵਾਰਾਂ ਕੀਤੀਆਂ ਸੀ, ਤਾਂ ਅੱਜ ਵੀ ਮੰਗ ਕਰਦੇ ਤੁਹਾਡੇ ਥਰੂ, ਸਾਨੂੰ ਦੱਸ ਤਾਂ ਦਿਓ Sunil Jakhar ਜੀ ਵੀ ਇਸ ਦੇਸ਼ ਦੇ ਕਿਹੜੇ ਕਾਨੂੰਨ ਦੇ ਤਹਿਤ ਨੈਸ਼ਨਲ ਹਾਈਵੇ ਦੇ ਉੱਤੇ ਦੀਵਾਰ ਕੱਢੀ ਜਾ ਸਕਦੀ ਆ, ਉੱਥੇ ਕਿੱਲਾਂ ਦੀ ਫਸਲ ਉਗਾਈ ਜਾ ਸਕਦੀ ਆ। ਔਰ ਕਿਹੜਾ ਦੇਸ਼ ਦਾ ਕਾਨੂੰਨ ਕਹਿੰਦਾ ਵੀ ਜੇ ਕਿਸਾਨ ਅੰਦੋਲਨ ਕਰਨ ਜਾਣ ਤੇ ਦੇਸ਼ ਦੇ ਅਰਧ ਸੈਨਿਕ ਫੋਰਸਾਂ ਦੀ ਤਾਕਤ ਵਰਤੀ ਜਾਵੇ। 70,000 ਤੋਂ ਉੱਪਰ ਹਰਿਆਣਾ ਦੇ ਵਿੱਚ ਅਰਧ ਸੈਨਿਕ ਫੋਰਸ ਲਾਏ ਗਏ। ਔਰ ਜਿਵੇਂ ਸਾਡੇ ਤੇ ਜ਼ਬਰ ਹੋਇਆ, ਉੱਥੇ ਜਿਹੜੇ ਆ ਹੰਝੂ ਗੈਸ ਹੀ ਨਹੀਂ, ਏਅਰ ਗਰਾਊਂਡ ਬਰਸਟ ਤੱਕ ਜਿਹੜੀ ਅਰਧ ਸੈਨਿਕ ਫੋਰਸ ਵਰਤਦੇ ਹੈਗੇ ਆ, ਇੱਥੋਂ ਤੱਕ 12 ਬੋਰ ਦੇ ਫਾਇਰ, ਇੱਥੋਂ ਤੱਕ ਆਪਣੇ SLR ਦੇ ਫਾਇਰ, ਇੱਥੋਂ ਤੱਕ ਵੀ ਹੱਦ ਤੋਂ ਵੱਧ ਜ਼ਬਰ ਜਿੰਨਾ ਕਰ ਸਕਦੀ ਸੀ ਸਰਕਾਰ ਓਨਾ ਕੀਤਾ ਗਿਆ। ਨਹੀਂ ਸਬਰ ਆਇਆ ਤਾਂ RSS ਦੇ ਗੁੰਡਿਆਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਵਿੱਚ ਪੰਜਾਬ ਦੀ ਹੱਦ ਵਿੱਚ ਵੜ ਕੇ ਸੈਂਕੜੇ ਟਰੈਕਟਰ ਤੋੜੇ ਗਏ ਔਰ ਉੱਥੇ ਗੁਰਕਿਰਤ ਸਿੰਘ ਨੂੰ ਚੱਕ ਕੇ ਬੋਰੀ 'ਚ ਪਾ ਕੇ, ਸੌਰੀ ਪ੍ਰਿਤਪਾਲ ਸਿੰਘ ਨੂੰ ਚੱਕ ਕੇ ਉੱਥੇ ਜਾ ਕੇ ਕੁੱਟਮਾਰ ਕਰਕੇ ਆ ਰੋਹਤਕ ਤੋਂ ਬਾਅਦ ਅਸੀਂ ਚੰਡੀਗੜ੍ਹ ਲੈ ਕੇ ਆਏ, ਜੋ ਉਹਦਾ ਹਸ਼ਰ ਕੀਤਾ ਇਹ ਦੁਨੀਆ ਨੇ ਦੇਖਿਆ ਹੈਗਾ। ਔਰ ਅਸੀਂ ਦੇਸ਼ ਦੇ ਸਾਹਮਣੇ ਗੱਲਾਂ ਰੱਖੀਆਂ ਵੀ ਸਾਡੇ ਨਾਲ ਕੀ ਜ਼ਬਰ ਹੋਇਆ। ਔਰ ਜਿਵੇਂ ਸ਼ਹੀਦ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ, ਉਹ ਗੱਲਾਂ ਦੇਸ਼ ਦੇ ਸਾਹਮਣੇ ਰੱਖੀਆਂ। ਔਰ ਅਸੀਂ ਮੰਗ ਕੀ ਕਰ ਰਹੇ ਵੀ ਸਾਡਾ ਕਸੂਰ ਕੀ ਸੀ? ਸਾਡਾ ਕਸੂਰ ਇੰਨਾ ਵਾ ਵੀ ਕਿਸਾਨ ਸਾਰੀਆਂ ਫਸਲਾਂ ਦੇ ਭਾਅ ਤੈਅ ਕਰਕੇ MSP legal guarantee ਕਾਨੂੰਨ ਦੀ ਮੰਗ ਕਰਦਾ, ਇਹਦਾ ਇਹ ਗੁਨਾਹ ਵਾ। ਇਹ ਕਹਿੰਦਾ ਵੀ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰ ਦਿਓ, ਇਹ ਸਾਡਾ ਗੁਨਾਹ ਵਾ। ਅਸੀਂ ਇਹ ਕਹਿੰਦੇ ਆ ਵੀ 200 ਦਿਨ ਮਜ਼ਦੂਰ ਨੂੰ ਰੁਜ਼ਗਾਰ ਦੇ ਦਿਓ, 700 ਰੁਪਈਆ ਦਿਹਾੜੀ ਦੇ ਦਿਓ, ਇਹ ਗੁਨਾਹ ਆ। ਹੁਣ ਗਲੋਬਲ ਵਾਰਮਿੰਗ ਪੂਰੇ ਦੁਨੀਆ ਦੇ ਵਿੱਚ ਉਹਦਾ ਇਫੈਕਟ ਬਹੁਤ ਵੱਡੇ ਪੱਧਰ ਤੇ ਪੈ ਰਿਹਾ, ਸਾਡੀਆਂ ਫਸਲਾਂ ਮਾਰੀਆਂ ਜਾਂਦੀਆਂ। ਅਸੀਂ ਕਹਿੰਦੇ ਸਰਕਾਰ ਆਪਣੇ ਪੱਧਰ ਤੇ ਫਸਲੀ ਬੀਮਾ ਯੋਜਨਾ ਸ਼ੁਰੂ ਕਰੇ, ਇਹ ਮੰਗ ਕਰਨਾ ਸਾਡਾ ਗੁਨਾਹ ਹੈਗਾ। ਜਾਂ ਅਸੀਂ ਕਹਿੰਦੇ ਭਾਰਤ WTO ਤੋਂ ਬਾਹਰ ਆ ਜਾਵੇ, ਕਿਉਂਕਿ WTO ਦੀ ਨੀਤੀ ਖੇਤੀ ਸੈਕਟਰ ਨੂੰ ਬਰਬਾਦ ਕਰਨ ਵਾਲੀ ਆ। ਅਸੀਂ ਤਾਂ ਪੁੱਛਣਾ ਚਾਹਾਂਗੇ ਮਾਨਯੋਗ ਪ੍ਰਧਾਨ ਮੰਤਰੀ ਨੂੰ, ਉਹ ਦੱਸਣ ਵੀ ਪਿਛਲੇ 10 ਸਾਲਾਂ 'ਚ ਇਸ ਦੇਸ਼ ਨੂੰ ਕਾਰਪੋਰੇਟ ਘਰਾਣਿਆਂ ਨੂੰ ਕਿਵੇਂ ਲੁਟਾਇਆ ਗਿਆ। ਔਰ ਅੱਜ ਜ਼ੋਰ ਲਾ ਕੇ ਵੀ ਭਾਜਪਾ ਜਿਹੜੀ ਜਨਵਰੀ 2022 ਦੇ ਵਿੱਚ ਕਹਿੰਦੀ 400 ਤੋਂ ਪਾਰ ਜਾਣਾ ਵਾ, ਅੱਜ ਹਿੰਦੂ ਮੁਸਲਮ ਦਾ ਏਜੰਡਾ ਵੀ ਫੇਲ ਹੋਇਆ।